ਆਹ ਵੇਖੋ, ਲਾਣੇਦਾਰ ਗਾਜਰਾਂ ਕੱਦੂਕਸ਼ ਕਰ ਰਹੇ ਆ।
ਰੁੱਤ ਰੁੱਤ ਦਾ ਮੇਵਾ ਵਾ। ਜਿਹੜੀ ਗਾਜਰ ਆ, ਹੁਣ ਸੀਜ਼ਨ ਤੇ ਆਣ ਕੇ ਚੰਗੀ ਲੱਗਦੀ ਆ, ਮੁੜ ਕੇ ਫਿਰ ਫਿੱਕੀ ਜਿਹੀ ਪੈ ਜਾਂਦੀ, ਪੱਕ ਜੇ ਜਾਂਦੀ।
ਆਪਾਂ ਇਹਦੀਆਂ ਪਿੰਨੀਆਂ ਵੀ ਬਣਾਉਣੀਆਂ ਵਾ। ਕਿਸੇ ਭੈਣ ਨੇ ਕਮੈਂਟ ਕੀਤਾ ਹਲਦੀ ਦੀਆਂ ਪਿੰਨੀਆਂ, ਇਹ ਵੀ ਆਪਾਂ ਤੁਹਾਨੂੰ ਵੀ। ਤੇ ਗਾਜਰਾਂ ਆਪਣੇ ਆਰ ਕੇ ਜ਼ਿਆਦੀਆਂ ਵਾ ਤੇ ਟਾਈਮ ਲੱਗੂਗਾ ਆਪਾਂ ਨੂੰ ਅਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਾਡੇ ਚੈਨਲ ਤੇ ਸਵਾਗਤ ਹੈ ਤੇ ਆਸ ਕਰਦੇ ਹਾਂ ਕਿ ਤੁਸੀਂ ਆਪਦੇ ਘਰ ਵਿੱਚ, ਘਰ ਪਰਿਵਾਰ ਵਿੱਚ ਖੁਸ਼ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਆ ਗਾਜਰਾਂ ਬਹੁਤ ਵਧੀਆ ਸੀ ਲੱਗੀਆਂ ਅੱਜ ਸਾਨੂੰ, ਤੇ ਅੱਜ ਆਪਾਂ ਬਣਾਵਾਂਗੇ ਗਾਜਰ ਦਾ ਹਲਵਾ। ਆਪਾਂ ਹਲਵਾ ਅੱਗੇ ਵੀ ਵੀਡੀਓ ਤੇ ਪਾਇਆ ਵਾ, ਪਰ ਬੱਚੇ ਫੇਰ ਹਲਵਾ ਮੰਗਦੇ ਆ। ਜ਼ਿਆਦੀ ਕੁਆਂਟੀਟੀ 'ਚ ਬਣਾਵਾਂਗੇ ਹਲਵਾ। ਅੱਗੇ ਥੋੜਾ ਬਣਾਇਆ ਸੀ, ਹੁਣ ਬੱਚੇ ਕਹਿੰਦੇ ਜ਼ਿਆਦਾ ਬਣਾਓ। ਆਹ ਵੇਖੋ, ਲਾਣੇਦਾਰ ਗਾਜਰਾਂ ਕੱਦੂਕਸ਼ ਕਰ ਰਹੇ ਆ ਤੇ ਆਪਾਂ ਸਾਰੀਆਂ ਗਾਜਰਾਂ ਕੱਦੂਕਸ਼ ਕਰ ਲਾਂਗੇ ਤੇ ਨਾਲੇ ਆਪਾਂ ਹਲਦੀ ਛਿੱਲਾਂਗੇ, ਫੇਰ ਤੁਹਾਨੂੰ ਮਿਲਦੇ ਆ। ਤੇ ਸਾਡਾ ਨਿੱਕੂ ਵੇਖੋ ਨਾਲ ਲੱਗਿਆ ਹੋਇਆ, ਕੰਮ ਕਰਦਾ ਪਿਆ ਵਾ। ਅਸੀਂ ਹਲਵਾ ਬਣਾਵਾਂਗੇ। ਬਾਏ ਕਰ ਦੋ ਦਰਸ਼ਕਾਂ ਨੂੰ, ਬਾਏ ਕਰ ਦੋ ਗੁਰਜੋਤ, ਕਿ ਅਸੀਂ ਹਲਵਾ ਬਣਾ ਰਹੇ ਹਾਂ ਅੱਜ, ਹਲਵਾ ਬਣਾ ਰਹੇ ਹਾਂ ਅੱਜ ਅਸੀਂ। ਚਲੋ।
ਰੁੱਤ ਰੁੱਤ ਦਾ ਮੇਵਾ ਵਾ। ਜਿਹੜੀ ਗਾਜਰ ਆ, ਹੁਣ ਸੀਜ਼ਨ ਤੇ ਆਣ ਕੇ ਚੰਗੀ ਲੱਗਦੀ ਆ, ਮੁੜ ਕੇ ਫਿਰ ਫਿੱਕੀ ਜਿਹੀ ਪੈ ਜਾਂਦੀ, ਪੱਕ ਜੇ ਜਾਂਦੀ, ਰਸਾ ਨਹੀਂ ਹੁੰਦਾ ਚ ਹੁੰਦਾ। ਇਸ ਕਰਕੇ ਹੁਣ ਐਸੀ ਜ਼ਰੂਰੀ ਆ ਵੀ ਬਹੁਤ ਚੰਗੀ ਗਾਜਰ ਲੱਗੀ ਸੀ ਤੇ ਇਰਾਦਾ ਸੀ ਸਾਡਾ ਵੀ ਇੱਕ ਵਾਰੀ ਹੋਰ ਛਕੀਏ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਨੂੰ ਕਿਹਨੂੰ ਗਜਰੇਲਾ ਪਸੰਦ ਆ। ਸਾਡੇ ਘਰ ਵਿੱਚ ਤੇ ਬਹੁਤ ਲਾਈਕ ਕਰਦੇ ਆ ਗਜਰੇਲੇ ਨੂੰ, ਗਾਜਰਾਂ ਨੂੰ ਹਰ ਰੂਪ ਦੇ ਵਿੱਚ ਹੀ, ਸਬਜ਼ੀ 'ਚ ਵੀ, ਖੀਰ 'ਚ ਵੀ ਤੇ ਅਚਾਰ ਵੀ ਪਾਇਆ ਵਾ। ਤੇ ਅਸੀਂ ਹੁਣ ਮੁਰੱਬਾ ਵੀ ਬਣਾਵਾਂਗੇ, ਫੇਰ ਤੁਹਾਨੂੰ ਦੱਸਾਂਗੇ ਮੁਰੱਬਾ ਜਿੱਦਣ ਬਣਾਇਆ, ਫਿਰ ਵੀਡੀਓ ਤੁਹਾਨੂੰ ਦਿਖਾਵਾਂਗੇ। ਆ ਲਓ ਜੀ, ਅੱਗ ਆਪਾਂ ਬਾਲ ਲਈ ਆ ਤੇ ਕੜਾਹੀ ਆਪਾਂ ਰੱਖ ਲਈ ਉੱਪਰ ਤੇ ਇਹਦੇ ਵਿੱਚ ਪਾਉਣੇ ਆਪਾਂ ਇਹ ਗਾਜਰਾਂ। ਤੇ ਗਾਜਰਾਂ ਆਪਣੇ ਆਰ ਕੇ ਜ਼ਿਆਦੀਆਂ ਵਾ ਤੇ ਟਾਈਮ ਲੱਗੂਗਾ ਆਪਾਂ ਨੂੰ ਅਜੇ, ਇੱਥੇ ਹੀ ਰਾਤ ਪਊਗੀ ਅੱਜ। ਆਪਾਂ ਰਾਤ ਨੂੰ ਬਣਾ ਕੇ ਫੇਰ ਹੀ ਸੋਵਾਂਗੇ। ਹਾਂ, ਖਤਮ ਹੋ ਜਾਣੀ ਅਗਲੇ ਮਹੀਨੇ ਗਾਜਰਾਂ, ਹੁਣ ਹੀ ਵਧੀਆ ਆਉਣ ਡਈਆਂ ਵਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲੈਨੇ ਆ ਤੇ ਬਾਅਦ ਵਿੱਚ ਇਹਦੇ ਵਿੱਚ ਕੀ ਕੀ ਆਪਾਂ ਪਾਵਾਂਗੇ, ਉਹ ਤੁਹਾਨੂੰ ਬਾਅਦ ਚ ਦੱਸਾਂਗੇ। ਤੇ ਆ ਲਓ ਜੀ, ਗਾਜਰਾਂ ਆਪਣੀਆਂ ਜਿਹੜੀਆਂ ਪੰਜਾਹ ਪਰਸੈਂਟ ਭੁੱਜ ਗਈਆਂ ਵਾ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਖੰਡ। ਆਪਣੀਆਂ ਪੰਜਾਹ ਪਰਸੈਂਟ ਗਾਜਰਾਂ ਵਾ, ਖੰਡ ਦੇ ਵਿੱਚ ਹੀ ਗਲ ਜਾਣਗੀਆਂ। ਤੇ ਆਪਾਂ ਹੱਥਾਂ ਤੇ ਗਲਵਜ਼ ਕਿਉਂ ਪਾਏ ਆ? ਕਿਉਂਕਿ ਆਪਾਂ ਨਾਲ ਨਾਲ ਹੀ ਆ ਹਲਦੀ ਛਿੱਲ ਰਹੇ ਆ। ਇਹ ਆਪਾਂ ਇਹਦੀਆਂ ਪਿੰਨੀਆਂ ਵੀ ਬਣਾਉਣੀਆਂ ਵਾ। ਕਿਸੇ ਭੈਣ ਨੇ ਕਮੈਂਟ ਕੀਤਾ ਹਲਦੀ ਦੀਆਂ ਪਿੰਨੀਆਂ, ਇਹ ਵੀ ਆਪਾਂ ਤੁਹਾਨੂੰ ਵੀ। ਤੇ ਇਹ ਆਪਣੀਆਂ ਅੱਠ ਕਿਲੋ ਗਾਜਰਾਂ ਸੀ ਤੇ ਇਹਦੇ ਵਿੱਚ ਆਪਾਂ ਦੋ ਕਿਲੋ ਖੰਡ ਪਾ ਰਹੇ ਆ। ਅੱਗੇ ਆਪਾਂ ਖੰਡ ਪਾਈ ਉਹ ਥੋੜੀ ਥੋੜੀ ਜਿਹੀ ਆਪਾਂ ਹੋਰ ਪਾ ਦਾਂਗੇ ਤੇ ਦੋ ਕਿਲੋ ਖੰਡ ਆਪਾਂ ਵਿੱਚ ਪਾਉਣੀ ਆ ਇਹਦੇ ਵਿੱਚ।
ਆ ਲਓ ਜੀ, ਜਿਹੜਾ ਪਾਣੀ ਖੰਡ ਨੇ ਪਾਣੀ ਛੱਡਿਆ ਨਾ, ਇਹ ਆਪਾਂ ਪਾਣੀ ਵਿੱਚੇ ਸੁਕਾਉਣਾ ਸਾਰਾ। ਇਹਦੇ ਵਿੱਚ ਗਾਜਰਾਂ ਜਿਹੜੀਆਂ ਚੰਗੀ ਤਰ੍ਹਾਂ ਰਿੱਝ ਕੇ, ਐ ਰਿੱਝ ਰਿੱਝ ਕੇ ਘੁਲ ਜਾਣਗੀਆਂ ਤੇ ਜਦੋਂ ਐ ਪਾਣੀ ਸੁੱਕ ਜਾਏਗਾ ਤੇ ਫੇਰ ਇਹਦਾ ਹਲਵਾ ਤਿਆਰ। ਤੇ ਆ ਲਓ ਜੀ, ਗਾਜਰਾਂ ਆਪਣੀਆਂ ਜਿਹੜੀਆਂ ਏ ਪੂਰੀਆਂ ਭੁੱਜ ਗਈਆਂ ਤੇ ਹਲਵਾ ਆਪਣਾ ਤਿਆਰ ਬਣ ਚੁੱਕਾ ਏ। ਵੇਖੋ, ਚੰਗੀ ਤਰ੍ਹਾਂ ਐਨ ਮਿਕਸ ਹੋ ਗਈਆਂ ਵਾ ਤੇ ਪਾਣੀ ਵੀ ਸੁੱਕ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਪਾਈਆ ਢਾਈ ਸੌ ਗ੍ਰਾਮ ਦੇਸੀ ਘਿਓ। ਆਪਾਂ ਚੰਗੀ ਤਰ੍ਹਾਂ ਇਹਨੂੰ ਫੇਰ ਭੁੰਨਾਂਗੇ ਐ। ਜਦੋਂ ਇਹ ਕੜਾਈ ਛੱਡ ਦੂ ਤੇ ਫੇਰ ਆਪਾਂ ਇਹਦੇ ਵਿੱਚ ਖੋਆ ਪਾਵਾਂਗੇ। ਆ ਲਓ ਜੀ, ਆਪਣਾ ਜਿਹੜਾ ਵਾ ਗਜਰੇਲਾ ਬਣ ਕੇ ਤਿਆਰ ਆ ਤੇ ਇਹਦੇ ਵਿੱਚ ਆਪਾਂ ਪਾ ਲੈਨੇ ਆ ਖੋਆ। ਬਿਲਕੁਲ ਸਿੰਪਲ ਤਰੀਕੇ ਨਾਲ ਤੇ ਦੇਸੀ ਤਰੀਕੇ ਨਾਲ ਆਪਾਂ ਗਜਰੇਲਾ ਬਣਾ ਰਹੇ ਆ। ਤੇ ਕਿਉਂਕਿ ਬੱਚੇ ਡਰਾਈ ਫਰੂਟ ਖਾਂਦੇ ਨਹੀਂ, ਆਪਾਂ ਹੁਣ ਪਾਉਣੇ ਨਹੀਂਗੇ ਡਰਾਈ ਫਰੂਟ, ਕਿਉਂਕਿ ਥੋੜੀ ਥੋੜੀ ਗਰਮੀ ਵੀ ਆ ਰਹੀ ਹੈ ਨਾ, ਹੁਣ ਧੁੱਪਾਂ ਲੱਗਣ ਲੱਗ ਗਈਆਂ, ਤੇ ਆਪਾਂ ਸਿੰਪਲ ਤਰੀਕੇ ਨਾਲ ਬਣਾਵਾਂਗੇ। ਤੇ ਆ ਲਓ, ਆਪਣਾ ਖੋਆ ਜਿਹੜਾ ਵਾ ਮਿਕਸ ਹੋ ਗਿਆ ਚੰਗੀ ਤਰ੍ਹਾਂ। ਤੇ ਆ ਜਿਹੜੇ ਇੱਕ ਚੀਜ਼ ਆਪਣੀ ਰਹਿੰਦੀ ਸੀ, ਉਹ ਆ ਚਾਰੇ ਮਗਜ, ਇਹ ਆਪਾਂ ਪਾ ਦੇਣੇ ਆ। ਆਪਣਾ ਜਿਹੜਾ ਹਲਵਾ ਤਿਆਰ। ਤੇ ਆ ਲਓ ਜੀ, ਗਜਰੇਲਾ ਆਪਣਾ ਤਿਆਰ ਆ, ਗਾਜਰ ਦਾ ਹਲਵਾ ਵੀ ਇਹਨੂੰ ਕਹਿ ਸਕਦੇ ਆ। ਇੱਧਰ ਆਪਾਂ ਹਲਦੀ ਵੀ ਛਿੱਲ ਰਹੇ ਆ। ਇਹਦਾ ਆਪਾਂ ਇਹ ਤੁਹਾਨੂੰ ਵੀਡੀਓ ਤੁਹਾਨੂੰ ਕੱਲ ਨੂੰ ਵਿਖਾਵਾਂਗੇ। ਤੇ ਹੁਣ ਵੀਡੀਓ ਦਾ ਇੱਥੇ ਕਰਦੇ ਆ ਐਂਡ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰਿਓ, ਸਬਸਕ੍ਰਾਈਬ ਵੀ ਕਰਿਓ। ਤੇ ਵੀਡੀਓ ਵੇਖਣ ਦਾ ਧੰਨਵਾਦ। ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਦਾ ਕੋਟਨ ਕੋਟਨ ਆਉਣ ਵਾਰੀ ਧੰਨਵਾਦ। ਬੈਲ ਬਟਨ ਨਾ ਦਬਾਉਣਾ ਭੁੱਲਿਓ। ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਕੱਲ ਨੂੰ ਮਿਲਾਂਗੇ ਹਲਦੀ ਦੀ ਵੀਡੀਓ 'ਚ, ਤੇ ਤਦ ਤੱਕ ਲਈ ਰੱਬ ਰਾਖਾ।